ਕੌਡੀ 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 ਕੌਡੀ।
ਇੱਕ ਮੈਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕੱਲ ਦੀ, ਰਾਜੇਆਣੀਆਂ ਸੁੱਖਾ ਬੋਲ ਰਿਹਾ, ਉਹ ਬੜਾ ਭਾਵੁਕ ਹੋ ਕੇ ਬੋਲਿਆ ਵੀ ਜਦੋਂ ਵੱਡੀ ਟੀਮ ਭਾਰੀ ਟੀਮ ਆਉਂਦੀ ਆ, ਉਹਦਾ ਕਿਤੇ ਮੈਚ ਗਾਂਹ ਕਰ ਦਿੰਦੇ ਆ, ਕਿਤੇ ਪਿਛਾਂਹ ਕਰ ਦਿੰਦੇ ਆ। ਮੈਂ ਕਮੇਟੀਆਂ ਨੂੰ ਬੇਨਤੀ ਕਰਾਂਗਾ ਯਾਰ, ਹਰੇਕ ਪਲੇਅਰ ਦਾ ਦਰਦ ਸਮਝਿਆ ਕਰੋ। ਇਹ ਪਲੇਅਰ ਇੱਕ ਦੂਜੇ ਦੇ ਆਸਮੇ ਦੁਸ਼ਮਣ ਆ ਮੇਰੇ ਹਿਸਾਬ ਦੇ ਨਾਲ। ਜਿਹੜੇ ਵੱਡੇ ਪਲੇਅਰ ਆ, ਕਮੇਟੀਆਂ ਉਹਨਾਂ ਦੀ ਸਪੋਰਟ ਕਰਦੀਆਂ, ਉਹ ਮਰਜ਼ੀ ਨਾਲ ਗੱਡੀਆਂ ਚੋਂ ਬਾਹਰ ਆਉਂਦੇ ਆ, ਮਰਜ਼ੀ ਨਾਲ ਮੈਚ ਖੇਡਣ ਆਉਂਦੇ ਆ। ਤੇ ਘਾਣ ਕਿਹਦਾ ਹੁੰਦਾ? ਨਵੇਂ ਪਲੇਅਰ ਦਾ, ਮਾੜੇ ਪਲੇਅਰ ਦਾ। ਤੁਸੀਂ ਵੀ ਇੱਥੋਂ ਗਏ ਹੋ, ਜਿਹੜੇ ਜੂਨੀਅਰ ਸੀਨੀਅਰ ਪਲੇਅਰ ਹੈ, ਤੁਹਾਨੂੰ ਲੱਗ ਜਾਂਦੀਆਂ ਮੌਜਾਂ ਵੀ ਅਸੀਂ ਵੱਡੀ ਟੀਮ ਬਣਾਈ ਆ, ਭਾਰੀ ਟੀਮ ਬਣਾਈ ਆ, ਸਾਡਾ ਮੈਚ ਇੱਥੇ ਕਰ ਦਿਓ, ਇੱਥੇ ਕਰ ਦਿਓ। ਇਹ ਤੁਹਾਡੀਆਂ ਮਰਜ਼ੀਆਂ ਨਹੀਂ ਚੱਲਣੀਆਂ। ਮੇਰੀ ਬੇਨਤੀ ਆ, ਪਲੇਅਰ ਪਲੇਅਰ ਦਾ ਸਾਥ ਦਿਆ ਕਰੋ। ਇਹ ਮਾੜਿਆਂ ਨੂੰ ਹਰ ਥਾਂ ਦੱਬਿਆ ਜਾਂਦਾ। ਜਿਹੜੀ ਟਾਈਮ ਨਾਲ ਆ ਗਈ ਬਾਬਾ ਮੈਚ ਕਰਾ ਦੀ, ਨਹੀਂ ਕੱਟਦੀ ਬਸ। ਇਹ ਨੋਟ ਕਰ ਲੈਣ ਸਾਰੀਆਂ ਟੀਮਾਂ।
ਆਓ ਜੀ ਸਰੀਨਾ ਤੇ ਭਲੂਰ ਪਾਸੇ ਮੱਲੋ ਭਰਾ।
ਖੜੇ ਖੜਿਆਂ ਵਾਲੀ ਕੌਡੀ ਵਿਖਾਉਣੀ ਬਣੀ ਆ ਲੋਕਾਂ ਨੂੰ। ਹਾਂ, ਖੜੇ ਰਹੋ ਗਰਾਊਂਡ 'ਚ ਬਸ। ਆਹ ਦਰਸ਼ਕਾਂ ਨੂੰ ਕਹਿੰਦੇ ਮੈਨੂੰ ਖੜਿਆਂ ਨੂੰ ਵੇਖ ਕੇ ਘਰਾਂ ਨੂੰ ਜਾ ਵੜੋ। ਹੋਰ ਦੋ ਤਿੰਨ ਟੀਮਾਂ ਆ ਕੇ ਗਰਾਊਂਡ 'ਚ ਖੜ ਜਾਓ, ਖੜਿਆਂ ਖੜਿਆਂ ਵਾਲਾ ਮੇਲਾ ਕਰਾ ਲੈਨੇ ਅੱਜ।
ਆਓ ਚੱਲ ਭਲੂਰ ਤੇ ਭਲੂਰ ਤੇ ਸਰੀਨਾ ਤੁਸੀਂ ਆ ਜਾਓ ਭਰਾ ਜੀ, ਨਹੀਂ ਤਾਂ ਉਹ ਕੋਈ ਤਾਂ ਜਾਣਾ ਖੇਡ ਲਓ ਭਰਾ ਜੀ। ਦੱਸੋ ਯਾਰ ਬੁੱਟਰ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਈ ਜਿਹੜੀ ਟੀਮ ਗਰਾਊਂਡ ਦੇ ਵਿੱਚ ਨਹੀਂ ਪਹੁੰਚਦੀ, ਉਹਨੂੰ ਇੱਕ ਮਿੰਟ ਦਾ ਸਮਾਂ ਵੀ ਭਾਈ ਨਹੀਂ ਦਿੱਤਾ ਜਾਊਗਾ। ਸਮਾਂ ਬਹੁਤ ਹੋ ਗਿਆ ਤੇ ਆਪਾਂ ਭਾਈ ਦਰਸ਼ਕਾਂ ਨੂੰ ਮੈਚ ਵੀ ਦਿਖਾਣੇ ਆ, ਤੇ ਮੇਰਾ ਵੀਰ ਇੱਕ ਮਿੰਟ ਦਾ ਸਮਾਂ ਵੀ ਉਸ ਟੀਮ ਨੂੰ ਨਹੀਂ ਦਿੱਤਾ ਜਾਊਗਾ।
ਮੱਲੋ ਮੱਲੋ ਦੋਵੇਂ ਟੀਮਾਂ ਪਾਸੇ। ਬੁੱਟਰ ਤੇ ਮੇਰੀ ਬੇਨਤੀ ਆ ਵੀ ਆ ਰਾਮਗੜ੍ਹ ਭੁੱਲਰ ਦੀ ਟੀਮ ਪਾਸਾ ਲੈ ਲਵੇ। ਹੁਣ ਕਿਸੇ ਟੀਮ ਦਾ ਇੰਤਜ਼ਾਰ ਨਹੀਂ ਹੋਣਾ। ਹੱਥ ਬੰਨ ਕੇ ਬੇਨਤੀ ਆ ਪਲੇਅਰਾਂ ਨੂੰ, ਭਰਾ ਬਣ ਕੇ ਯਾਰ। ਪੌਣੇ ਚਾਰ ਦਾ ਟਾਈਮ ਹੋ ਗਿਆ ਤੇ ਬੁਲਾਰੇ ਵੇਖੋ ਕਦੋਂ ਦੇ ਤੁਹਾਨੂੰ ਆਵਾਜ਼ਾਂ ਮਾਰੀ ਜਾਂਦੇ ਆ। ਤੁਸੀਂ ਤਾਂ ਦੋ ਵਜੇ ਆ ਕੇ ਤੁਹਾਡਾ ਤਾਂ ਵੀ ਸਰ ਜਾਣਾ। ਜੰਗਲੇ ਵਾਲੇ ਸੱਤ ਛੇ ਵਜੇ ਤੇ ਬੈਠੇ ਆ, ਕਈ ਰਾਤ ਨੂੰ ਆ ਕੇ ਜੰਗਲਾ ਲਾਉਂਦੇ ਆ। ਕੰਮ ਸਾਰਿਆਂ ਦਾ ਹੀ ਔਖਾ ਮੇਰੇ ਵੀਰੋ, ਨਾ ਇਦਾਂ ਕਰੋ। ਆਓ ਮੇਰੇ ਭਰਾ।
ਬੁੱਟੇ ਇੱਕ ਮਿੰਟ। ਉਹ ਭਰਾ ਜੀ ਦੋ ਤਿੰਨ ਚਾਰ ਟੀਮਾਂ ਆਈਆਂ, ਕੋਈ ਤਾਂ ਆ ਕੇ ਖੇਡ ਲਓ ਵੀਰ ਜੀ, ਆ ਜਾਓ। ਉਹ ਤੁਸੀਂ ਆ ਜਾਓ ਭਲੂਰ ਤੇ ਸਰੀਨਾ, ਤੁਸੀਂ ਆ ਜਾਓ ਯਾਰ, ਤੁਸੀਂ ਖੇਡ ਲਓ ਯਾਰ ਵੀਰ।